ਅੱਜ ਗੱਲ ਕਰਦੇ ਹਾਂ ਆਪਾਂ ਪਵਿੱਤਰ ਸਥਾਨ ਗੁਰਦੁਆਰਾ ਨਥਾਣਾ ਸਾਹਿਬ ਦੀ। ਇਸ ਸਥਾਨ ਤੇ ਪਾਤਸ਼ਾਹੀ ਤੀਜੀ ਸ੍ਰੀ ਗੁਰੂ ਅਮਰਦਾਸ ਜੀ 22 ਵਾਰੀ ਆਏ ਹੋਏ ਹਨ। ਇਹ ਸਥਾਨ ਪਿੰਡ ਜੰਡ ਮੰਘੌਲੀ, ਜ਼ਿਲ੍ਹਾ ਪਟਿਆਲਾ, ਹਲਕਾ ਘਨੌਰ ਵਿੱਚ ਸਥਿਤ ਹੈ। ਕਿਸੇ ਟਾਈਮ ਇੱਥੇ ਜੰਗਲ ਹੋਇਆ ਕਰਦਾ ਸੀ ਤੇ ਨਾਥਾਂ ਦਾ ਡੇਰਾ ਹੁੰਦਾ ਸੀ। ਤੇ ਗੁਰੂ ਅਮਰਦਾਸ ਜੀ ਜਦੋਂ ਇੱਥੋਂ ਗੰਗਾ ਇਸ਼ਨਾਨ ਲਈ ਜਾਇਆ ਕਰਦੇ ਸੀ ਤੇ ਇੱਥੇ ਰਾਤ ਬਿਤਾਉਂਦੇ ਤੇ ਨਾਥਾਂ ਨੇ ਉਹਨਾਂ ਦੀ ਸੇਵਾ ਕਰਨੀ। ਐਦਾਂ ਹੀ ਕਰਦੇ ਕਰਦੇ ਜਦੋਂ ਗੁਰਗੱਦੀ ਮਿਲੀ ਗੁਰੂ ਅਮਰਦਾਸ ਜੀ ਨੂੰ, 22ਵੀਂ ਵਾਰ ਆਏ ਗੁਰੂ ਬਣ ਕੇ, ਤਾਂ ਨਾਥਾਂ ਤੋਂ ਖੁਸ਼ ਹੋ ਕੇ ਗੁਰੂ ਅਮਰਦਾਸ ਜੀ ਨੇ ਕਿਹਾ, ਮੰਗੋ ਕੀ ਵਰ ਮੰਗਣਾ? ਤਾਂ ਨਾਥਾਂ ਨੇ ਕਿਹਾ, ਗੁਰੂ ਅਮਰਦਾਸ ਜੀ, ਆਪ ਦਾ ਤਾਂ ਰਹਿੰਦੀ ਦੁਨੀਆ ਤੱਕ ਨਾਮ ਰਹੇਗਾ, ਸਾਡਾ ਵੀ ਉੱਧਾਰ ਕਰ ਦਿਓ। ਫਿਰ ਗੁਰੂ ਅਮਰਦਾਸ ਜੀ ਨੇ ਕਿਹਾ, ਆਉਣ ਵਾਲੇ ਸਮੇਂ ਵਿੱਚ ਇੱਥੇ ਗੁਰਦੁਆਰਾ ਨਥਾਣਾ ਸਾਹਿਬ ਪ੍ਰਗਟ ਹੋਏਗਾ, ਜੋ ਤੁਹਾਡੇ ਨਾਂ ਤੋਂ ਜਾਣਿਆ ਜਾਏਗਾ। ਅੱਜ ਗੁਰਦੁਆਰਾ ਨਥਾਣਾ ਸਾਹਿਬ ਨਾਥਾਂ ਦੇ ਨਾਂ ਤੇ ਪ੍ਰਗਟ ਹੈ, ਜੋ ਕਿ ਨਾਥਾਂ ਤੋਂ ਨਥਾਣਾ ਸਾਹਿਬ ਪਿਆ। ਵੀਡੀਓ ਲੰਬੀ ਹੋਣ ਕਰਕੇ ਵੀਡੀਓ ਦੇ ਐਂਡ ਵਿੱਚ ਇਤਿਹਾਸ ਦੀ ਫੋਟੋ ਪਾ ਦਿੱਤੀ ਹੈ, ਜੋ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ।
ਭਲੇ ਅਮਰਦਾਸ ਗੁਣ ਤੇਰੇ, ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ, ਤੇਰੀ ਉਪਮਾ ਤੋਹੇ ਬਨ ਆਵੇ। ਤੇਰੀ ਉਪਮਾ, ਤੇਰੀ ਉਪਮਾ। ਤੇਰੀ ਉਪਮਾ, ਤੇਰੀ ਉਪਮਾ, ਤੇਰੀ ਉਪਮਾ ਤੋਹੇ ਬਨ ਆਵੇ, ਤੇਰੀ ਉਪਮਾ ਤੋਹੇ ਬਨ ਆਵੇ। ਭਲੇ ਅਮਰਦਾਸ ਗੁਣ ਤੇਰੇ, ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ, ਤੇਰੀ ਉਪਮਾ ਤੋਹੇ ਬਨ ਆਵੇ। ਕਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੇ। ਕਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੇ, ਕੁਸਮ ਬਸੰਤ ਗਨੰਤ ਨ ਆਵੇ, ਕੁਸਮ ਬਸੰਤ ਗਨੰਤ ਨ ਆਵੈ। ਕੁਸਮ ਬਸੰਤ ਗਨੰਤ ਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ। ਰਵ ਸਸ ਕਿਰਣ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ।
ਹੁਣ ਇਹਨਾਂ ਬਜ਼ੁਰਗਾਂ ਨੂੰ ਤੇ ਪਰਿਵਾਰਾਂ 'ਚ ਸਿੱਖੀ ਫੈਲਦੀ ਸੀ।
ਰਵ ਸਸ ਕਿਰਣ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ।
ਹੁਣ ਨਾ ਸਾਡਾ ਅੰਮ੍ਰਿਤ ਵੇਲਾ ਰਿਹਾ, ਨਾ ਸਾਡੀ ਨਿਤਨੇਮ ਦੀ ਸਾਧਨਾ ਰਹੀ, ਨਾ ਬਾਣੀ ਰਹੀ, ਤੇ ਕਲਯੁਗ ਦਾ ਪ੍ਰਭਾਵ ਵੱਧ ਗਿਆ। ਬੀਬੀ।
ਗੰਗ।